ਅੰਕਲ ਜੀ, ਰੋਣ ਕਿਉਂ ਡੇ ਜੇ? ਹੈਂ? ਕੀ ਗੱਲ ਕੀ, ਦੱਸੋ ਸਾਰੀ ਖੁੱਲ੍ਹ ਕੇ ਸਾਨੂੰ ਗੱਲ ਦੱਸੋ, ਗੱਲ ਕੀ ਆ? ਹੈਂ?
ਹੁਣ ਮੇਰੇ ਕੋਲ ਕੰਮ ਹੁੰਦਾ ਨਹੀਂ, ਕਰਨਾ ਪੈਂਦਾ, ਕੀ ਕਰਾਂ?
ਅੱਛਾ, ਇਹ ਉਮਰ 'ਚ ਕੰਮ ਨਹੀਂ ਹੁੰਦਾ, ਬਹਿਣਾ ਪੈਂਦਾ ਨਾ ਤੁਹਾਨੂੰ ਇੱਥੇ।
ਗੋਡੇ ਨਹੀਂ ਨਾ ਕੰਮ ਕਰਦੇ।
ਤੇ ਅੰਕਲ ਜੀ, ਇੱਥੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਸਮਾਨ ਵੇਚਦੇ ਨੂੰ ਇੱਥੇ?
ਇੱਥੇ ਮੈਨੂੰ ਜੀ, ਇਸ ਤਰ੍ਹਾਂ ਮੈਨੂੰ ਹੋ ਗਏ 2-3 ਸਾਲ ਹੋ ਗਏ, 3-4 ਸਾਲ ਹੋ ਗਏ ਵੇਚਦੇ ਨੂੰ।
ਅੱਛਾ, 3-4 ਸਾਲ ਹੋ ਗਏ ਆ।
ਕਦੀ ਕਿਤੇ ਲਾ ਲੈਣਾ, ਕਦੀ ਕਿਤੇ ਮੇਲਿਆਂ ਮੂਲਿਆਂ ਤੇ ਲਾ ਲੈਣਾ, ਇਸ ਤਰ੍ਹਾਂ ਹੀ।
ਅੱਛਾ, ਅੱਛਾ।
ਟਾਈਮ ਪਾਸ।
ਤੇ ਇਹੋ ਹੀ ਇੱਥੇ ਕੰਮ ਇਹੋ ਹੀ ਕਰਦੇ ਜਾਂ ਬਾਜ਼ੀਆਂ ਵਗੈਰਾ ਵੀ, ਖਿਡੌਣੇ ਵਗੈਰਾ ਵੇਚਣ ਦਾ ਹੀ ਕਰਦੇ ਜੇ? ਅੱਛਾ, ਤੇ ਕੰਮ ਸਹੀ ਵਿਕ ਜਾਂਦਾ ਸਮਾਨ ਸਮੂਨ ਸਾਰਾ ਹੀ?
ਇਸ ਤਰ੍ਹਾਂ ਹੈ ਜੀ, ਕਿਸੇ ਦਿਨ 500 ਵੱਟ ਲਿਆ, ਕਿਸੇ ਦਿਨ 600 ਵੱਟ ਲਿਆ, ਕਦੇ 1000 ਹੀ ਵੱਟਿਆ ਜਾਂਦਾ। ਅੱਛਾ। ਜਿੱਦਣ 1000 ਵੱਟੇ, ਉਸ ਦਿਨ 200-300 ਰੁਪਈਆ ਬਚ ਜਾਂਦਾ। ਤੇ ਇੱਕ ਖਿਡੌਣੇ ਤੋਂ ਕਿਸੇ ਤੋਂ 10 ਬਚਦੇ, ਕਿਸੇ ਤੋਂ 12 ਬਚਦੇ, ਕਿਸੇ ਤੋਂ 5 ਬਚਦੇ।
ਠੀਕ ਆ। ਤੇ ਇਹਦਾ ਮਤਲਬ ਕਿਸ ਤਰ੍ਹਾਂ, ਇਹ ਜਿੱਦਾਂ ਇਹਦੇ ਨਾਲ ਘਰ ਵਗੈਰਾ ਚੱਲ ਜਾਂਦਾ ਤੁਹਾਡਾ?
ਨਹੀਂ, ਘਰ ਦੇ ਵਿਚਾਰੇ ਉਹ ਵੀ ਕੰਮ ਕਰਦੇ ਆ, ਮਿਹਨਤ ਕਰਦੇ ਆ।
ਅੱਛਾ।
ਹਾਂਜੀ, ਸਕੂਲੇ ਰੋਟੀ ਬਣਾਉਂਦੇ ਆ।
ਅੱਛਾ, ਤੇ ਮਤਲਬ ਜਿੱਦਾਂ ਘਰ ਦਾ ਖਰਚਾ ਇਹਦੇ ਨਾਲ ਨਿਕਲ ਜਾਂਦਾ ਸਾਰਾ ਹੀ?
ਨਹੀਂ ਜੀ, ਨਹੀਂ।
ਘਰ ਦਾ ਖਰਚਾ ਨਹੀਂ ਨਿਕਲਦਾ? ਠੀਕ ਆ। ਤੇ ਤੁਸੀਂ ਰਿਕਸ਼ਾ ਵਗੈਰਾ ਵੀ ਚਲਾਉਂਦੇ ਜੇ?
ਹਾਂਜੀ, ਹੁਣ ਨਹੀਂ ਚੱਲਦਾ।
ਅੱਛਾ, ਹੁਣ ਨਹੀਂ ਚੱਲਦਾ। ਉਮਰ ਕਿੰਨੀ ਹੋ ਗਈ ਤੁਹਾਡੀ?
ਇਹ 54 ਦਾ ਜਨਮ ਹੈ ਮੇਰਾ।
ਅੱਛਾ, ਮਤਲਬ 75-76 ਸਾਲ ਉਮਰ ਹੋ ਗਈ ਤੁਹਾਡੀ, ਹੈ ਨਾ? ਠੀਕ ਆ। ਤੇ ਤੁਸੀਂ ਵੇਖ ਸਕਦੇ ਜੀ, ਅੰਕਲ ਉਦਾਸ ਵੀ ਹੋ ਗਏ ਆ। ਅੰਕਲ ਜੀ, ਰੋਣ ਕਿਉਂ ਡੇ ਜੇ? ਹੈਂ? ਕੀ ਗੱਲ ਕੀ, ਦੱਸੋ ਸਾਰੀ ਖੁੱਲ੍ਹ ਕੇ ਸਾਨੂੰ ਗੱਲ ਦੱਸੋ, ਗੱਲ ਕੀ ਆ? ਹੈਂ?
ਹੁਣ ਮੇਰੇ ਕੋਲ ਕੰਮ ਹੁੰਦਾ ਨਹੀਂ, ਕਰਨਾ ਪੈਂਦਾ, ਕੀ ਕਰਾਂ?
ਅੱਛਾ, ਇਹ ਉਮਰ 'ਚ ਕੰਮ ਨਹੀਂ ਹੁੰਦਾ, ਬਹਿਣਾ ਪੈਂਦਾ ਨਾ ਤੁਹਾਨੂੰ ਇੱਥੇ।
ਗੋਡੇ ਨਹੀਂ ਨਾ ਕੰਮ ਕਰਦੇ। ਆਉਣਾ ਪੈਂਦਾ, ਰਿਕਸ਼ੇ ਤੇ ਆਉਣਾ ਪੈਂਦਾ।
ਨਹੀਂ ਤੁਸੀਂ
ਕਿਰਾਇਆ ਕੱਟ ਕੇ ਇੰਨਾ ਕਿਰਾਇਆ 40 ਰੁਪਏ ਜਾਣ ਦਾ ਲੱਗ ਜਾਣਾ, 40 ਆਉਣ ਦਾ ਲੱਗ ਜਾਣਾ, ਤੇ ਕਿਰਾਇਆ ਕਿੱਥੋਂ ਬਚੂ? ਕਿਰਾਇਆ ਓਨਾ ਬਚਣੇ ਨਹੀਂ ਜਿੰਨੇ ਕਿਰਾਇਆ ਲੱਗ ਜਾਣਾ।
ਅੱਛਾ, ਕਿਰਾਇਆ ਵੀ ਲੱਗਦਾ ਆਉਣ ਜਾਣ ਦਾ ਤੁਹਾਡਾ। ਤੁਸੀਂ ਚਾਹੁੰਦੇ ਕੀ ਜੇ, ਮੈਨੂੰ ਸਹੀ ਸਹੀ ਦੱਸੋ ਵੀ ਕੀ ਤੁਹਾਨੂੰ ਮਦਦ ਕਿਹੜੀ ਹੋਣੀ ਚਾਹੀਦੀ ਤੁਹਾਡੀ?
ਮਹਾਰਾਜ, ਮੈਨੂੰ ਕੋਈ ਨਹੀਂ, ਮੈਨੂੰ ਸਮਾਨ ਹੀ ਲੈ ਦਿਓ, ਮੈਂ ਪੈਸਾ ਧੇਲਾ ਭਾਵੇਂ ਨਾ ਦਿਓ, ਮੈਨੂੰ ਸਮਾਨ ਹੀ ਲੈ ਦਿਓ, ਮੈਂ ਸਮਾਨ ਵੇਚ ਕੇ ਆਪਣਾ ਟਾਈਮ ਪਾਸ ਕਰੀਏ।
ਅੱਛਾ, ਤੁਸੀਂ ਚਾਹੁੰਦੇ ਵੀ ਆਹ ਤੁਹਾਡਾ ਸਮਾਨ ਹੈ, ਖਿਡੌਣੇ ਵਗੈਰਾ, ਮੈਨੂੰ ਤੁਸੀਂ ਆਹੋ ਹੀ ਖਰੀਦ ਕੇ ਲਿਆ ਦਿਓ, ਹਨਾ?
ਬਸ, ਬਸ।
ਵੀ ਜਿਹੜੇ ਤੁਸੀਂ ਪੱਲੋਂ ਪੈਸੇ ਨਾ ਤੁਹਾਨੂੰ ਲਾਉਣੇ ਪੈਣ, ਸਮਾਨ ਤੁਹਾਨੂੰ ਮਿਲ ਜੇ ਤੇ ਬਚਤ ਹੋ ਜੇ ਤੁਹਾਨੂੰ, ਹਨਾ?
ਬਸ।
ਤੁਸੀਂ ਟੈਨਸ਼ਨ ਨਾ ਲਓ ਅੰਕਲ ਜੀ, ਤੁਹਾਡੀ ਜ਼ਰੂਰ ਮਦਦ ਹੋਊਗੀ। ਪੰਜਾਬ ਦੇ ਲੋਕਾਂ ਨੂੰ ਆਪਾਂ ਇਹੋ ਅਪੀਲ ਕਰਦੇ ਹਾਂ, ਅੰਮ੍ਰਿਤਸਰ ਵਾਲਿਆਂ ਨੂੰ, ਅੰਮ੍ਰਿਤਸਰ ਹੀ ਨਾ ਤੁਸੀਂ ਏਰੀਆ ਤੁਹਾਡਾ, ਕਿ ਅੰਕਲ ਜੀ ਦੀ ਵੱਧ ਤੋਂ ਵੱਧ ਇੱਥੇ ਮਦਦ ਕਰੋ। ਤੇ ਅੰਕਲ ਜੀ ਤੁਹਾਨੂੰ ਮਿਲਣਗੇ, ਉਹ ਸਾਹਮਣੇ ਆ ਗਿਆ ਰਾਮਗੜ੍ਹੀਆ ਗੇਟ, ਤੇ ਸ਼ਹੀਦਾਂ ਸਾਹਿਬ ਦੇ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਤੁਹਾਨੂੰ ਇੱਥੇ ਅੰਕਲ ਜੀ। ਅੰਕਲ ਜੀ, ਇੱਥੇ ਆਪਣੀ ਦੁਕਾਨ ਲਾਉਂਦੇ ਨਾ ਤੁਸੀਂ ਹਰ ਵਾਰੀ?
ਹਾਂ, ਐਤਵਾਰ ਲਾਉਣਾ ਇੱਥੇ।
ਅੱਛਾ, ਐਤਵਾਰ ਲਾਉਂਦੇ ਇੱਥੇ। ਤੇ ਬਾਕੀ ਦਿਨ ਕਿੱਥੇ ਹੁੰਦੇ ਜੇ?
ਪੰਜ ਪੀਰ, ਕਿਸੇ ਦਿਨ ਵੀਰਵਾਰ ਨੂੰ ਪੰਜ ਪੀਰ ਲਾ ਲਈਦਾ ਵਾ।
ਅੱਛਾ, ਅੱਛਾ।
ਹਾਂਜੀ। ਤੇ ਸੋਮਵਾਰ ਨੂੰ ਫੋਕਲ ਪੁਆਇੰਟ, ਫੋਕਲ ਪੁਆਇੰਟ ਜਿੱਥੇ ਪੁਰਾਣਾ ਕੱਪੜਾ ਵਿਕਦਾ ਵਾ।
ਹਾਂਜੀ, ਹਾਂਜੀ।
ਉੱਥੇ ਲਾ ਲੂ ਲਈਦਾ।
ਅੱਛਾ, ਅੱਛਾ, ਉੱਥੇ ਲਾ ਲੈਂਦੇ ਜੇ। ਲੋ ਜੀ, ਤੁਸੀਂ ਵੇਖ ਸਕਦੇ ਹੋ ਜੀ, ਅੰਕਲ ਦੀ ਉਮਰ ਹੈਗੀ 75 ਸਾਲ। ਤੇ ਇਹ ਉਮਰ ਦੇ ਵਿੱਚ ਕੰਮ ਨਹੀਂ ਹੁੰਦਾ, ਇਹ ਉਮਰ ਦੇ ਵਿੱਚ ਬੰਦੇ ਨੂੰ ਆਰਾਮ ਕਰਨਾ ਚਾਹੀਦਾ ਘਰ ਦੇ ਵਿੱਚ ਬਹਿ ਕੇ। ਤੇ ਇਸ ਉਮਰ ਦੇ ਵਿੱਚ ਅੰਕਲ ਜੀ ਇੱਥੇ ਵੇਚਦੇ ਪਏ ਆ, ਤੁਸੀਂ ਬਾਜ਼ੀਆਂ ਵਗੈਰਾ, ਸਮਾਨ ਵਗੈਰਾ ਵੇਚਦੇ ਪਏ ਆ। ਤੇ ਕਮਾਈ ਵਗੈਰਾ ਅੰਕਲ ਨੂੰ ਕੱਖ ਨਹੀਂ ਹੁੰਦੀ, ਕਿਰਾਇਆ ਵੀ 40 ਰੁਪਏ ਜਾਣ ਦਾ ਤੇ 40 ਰੁਪਏ ਆਉਣ ਦਾ ਲਾ ਕੇ ਇੱਥੇ ਆਉਂਦੇ ਆ। ਤੇ ਘਰ ਬਾਰ ਵੀ ਇਹ ਕੰਮ ਤੋਂ ਚਲਾਉਣਾ ਜਿਹੜਾ 100-150 ਰੁਪਈਆ ਦਿਹਾੜੀ ਪੈਂਦੀ ਆ ਤੇ ਬਚਦਾ ਕੱਖ ਨਹੀਂ ਜੇ।
ਤੇ ਜੇ ਤੁਸੀਂ ਸਪੋਰਟ ਅੰਕਲ ਦੀ ਕਰ ਸਕਦੇ ਜੇ ਮਦਦ, ਤੇ ਵੱਧ ਤੋਂ ਵੱਧ ਅੰਕਲ ਦੀ ਮਦਦ ਕਰੋ। ਤੁਹਾਨੂੰ ਐਡਰੈਸ ਅੰਕਲ ਦਾ ਸਾਰਾ ਅਸੀਂ ਦੱਸਤਾ ਵਾ ਤੇ ਅੰਕਲ ਦੀ ਜਰੂਰ ਮਦਦ ਕਰੋ। ਤੇ ਅੰਕਲ ਜੀ, ਆਪਣਾ ਨੰਬਰ ਵਗੈਰਾ ਹੈਗਾ ਜੀ ਕੋਈ? ਲਓ ਜੀ, ਜੇ ਕਿਸੇ ਨੇ ਗੂਗਲ ਪੇ ਵਗੈਰਾ ਕਰਨੇ ਆ ਤੇ ਤੁਹਾਨੂੰ ਅਸੀਂ ਨੰਬਰ ਵੀ ਦੇ ਦਾਂਗੇ ਡਿਸਕ੍ਰਿਪਸ਼ਨ ਦੇ ਉੱਪਰ। ਤੇ ਤੁਸੀਂ ਅੰਕਲ ਨੂੰ ਮਦਦ ਜਰੂਰ ਕਰਿਓ ਅੰਕਲ ਦੀ। 8847537775 ਨੰਬਰ ਆ ਗੂਗਲ ਪੇ ਦਾ। ਤੇ ਤੁਸੀਂ ਉੱਤੇ ਅੰਕਲ ਨੂੰ ਜੇ ਕਿਸੇ ਨੇ ਵੀ 10, 50, 100, ਕਿਸੇ ਜਿੰਨੇ ਵੀ ਪੈਸੇ ਸੈਂਡ ਕਰਨੇ ਆ, ਅੰਕਲ ਨੂੰ ਜਰੂਰ ਸੈਂਡ ਕਰਿਓ। ਜਿੰਨੀ ਵੀ ਮਦਦ ਹੋ ਸਕਦੀ ਹੈ ਅੰਕਲ ਦੀ ਜਰੂਰ ਕਰਿਓ ਤੇ ਅੰਕਲ ਨੂੰ ਅਸੀਂ ਜਿਹੜਾ ਸਮਾਨ ਵਗੈਰਾ ਇੱਥੇ ਲਿਆ ਕੇ ਦੇ ਸਕੀਏ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ, ਜੇ ਕੋਈ ਮਦਦ ਨਹੀਂ ਨਾ ਕਰ ਸਕਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਅੰਕਲ ਦੀ ਜਿਹੜੀ ਮਦਦ ਹੋ ਸਕੇ। ਅੰਕਲ ਜੀ, ਕੋਈ ਨਹੀਂ, ਮਿਲਦੇ ਆ ਤੁਹਾਨੂੰ ਅਸੀਂ ਛੇਤੀ, ਠੀਕ ਹੈ ਨਾ? ਤੁਹਾਡੀ ਜਰੂਰ ਮਦਦ ਹੋਊਗੀ, ਠੀਕ ਆ? ਹਾਂਜੀ ਹਾਂਜੀ, ਕੰਮ ਤੁਸੀਂ ਕਰਦੇ ਰਹੋ, ਮਿਹਨਤ ਕਰਦੇ ਰਹੋ।